ਪਿੰਡ ਸੁੰਨੜ ਕਲਾਂ ਦੇ ਉੱਘੇ ਸਮਾਜ ਸੇਵੀ ਬਿਹਾਲ ਪਰਿਵਾਰ ਵੱਲੋਂ ਆਪਣੇ ਪਿਤਾ ਜੀ ਸਵਰਗਵਾਸੀ ਪਾਖਰ ਚੰਦ ਬਿਹਾਲ ਅਤੇ ਮਾਤਾ ਸਵਰਗਵਾਸੀ ਕੁੰਦਨ ਕੌਰ ਜੀ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਣ ਲਈ ਉਹਨਾਂ ਦੇ ਸੁਪੁੱਤਰ ਸਾਬਕਾ ਸਰਪੰਚ ਗੁਰਦੇਵ ਚੰਦ ਬਿਹਾਲ, ਅਸ਼ੋਕ ਕੁਮਾਰ ਬਿਹਾਲ, ਚਰਨਜੀਤ ਸਿੰਘ ਬਿਹਾਲ ਵੱਲੋਂ ਸਰਕਾਰੀ ਹਾਈ ਸਕੂਲ ਦੇ ਨਜ਼ਦੀਕ ਬੰਡਾਲਾ ਭਾਰਦਵਾਜੀਆਂ ਰੋਡ ਤੇ ਯਾਦਗਾਰੀ ਗੇਟ ਬਣਾਇਆ। ਇਸ ਯਾਦਗਾਰੀ ਗੇਟ ਦਾ ਉਦਘਾਟਨ ਗ੍ਰੰਥੀ ਸਿੰਘ ਵੱਲੋਂ ਅਰਦਾਸ ਕਰਨ ਉਪਰੰਤ ਗ੍ਰਾਮ ਪੰਚਾਇਤ ਵਿੱਚ ਪਿੰਡ ਸੁੰਨੜ ਕਲਾਂ ਪਿੰਡ ਵਾਸੀ ਅਤੇ ਰਿਸ਼ਤੇਦਾਰਾਂ ਦੀ ਮੌਜੂਦਗੀ 'ਚ ਬਿਹਾਲ ਪਰਿਵਾਰ ਦੇ ਵੱਡੇ ਬਜ਼ੁਰਗ ਸ਼੍ਰੀ ਜੋਗਿੰਦਰ ਸਿੰਘ ਅਤੇ ਜਤਿੰਦਰ ਅਮਰ ਨੇ ਰਿਬਨ ਕੱਟ ਕੇ ਕੀਤਾ। ਇਸ ਸ਼ੁਭ ਕਾਰਜ ਦੀ ਜਾਣਕਾਰੀ ਦਿੰਦਿਆਂ ਰਿਟਾਇਰ ਇੰਸਪੈਕਟਰ ਜਸਵੀਰ ਸਿੰਘ ਨੇ ਦੱਸਿਆ ਕਿ ਬਿਹਾਲ ਪਰਿਵਾਰ ਵੱਲੋਂ ਕੀਤੇ ਇਸ ਕਾਰਜ ਲਈ ਬਹੁਤ ਬਹੁਤ ਧੰਨਵਾਦ, ਜੋ ਪਿੰਡ ਤੋਂ ਦੂਰ ਰਹਿ ਕੇ ਵੀ ਆਪਣੇ ਪਿੰਡ ਦੀ ਯਾਦ ਰੱਖਦੇ ਹਨ। ਅਤੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡਾ ਪਿੰਡ ਸੁੰਨੜ ਦੇ ਵਿਕਾਸ ਵਾਸਤੇ ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਸਰਕਾਰੀ ਹਾਈ ਸਕੂਲ ਲਈ ਇੱਕ ਲੱਖ ਰੁਪਏ, ਮਾਤਾ ਸਲਾਣੀ ਮੰਦਰ ਵਾਸਤੇ ਇੱਕ ਲੱਖ ਰੁਪਏ ਦਿੱਤੇ ਅਤੇ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਸਾਹਿਬ ਵਾਸਤੇ ਪਚੱਤਰ ਇੰਚ ਦੀ ਐਲ ਸੀ ਡੀ ਬਿਹਾਲ ਪਰਿਵਾਰ ਵੱਲੋਂ ਦਿੱਤੀ ਗਈ। ਹਾਈ ਸਕੂਲ ਤੋਂ ਸਕੂਲ ਦੀ ਗਰਾਊਂਡ ਤੱਕ ਇੰਟਰਲੌਕ ਟਾਈਲ ਲਗਵਾਈ। ਇਸ ਮੌਕੇ ਦੇ ਹੈੱਡ ਗ੍ਰੰਥੀ ਜਗਤਾਰ ਸਿੰਘ ਨੇ ਆਏ ਹੋਏ ਰਿਸ਼ਤੇਦਾਰ, ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਅਤੇ ਬਿਹਾਲ ਪਰਿਵਾਰ ਦੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਇਸ ਵਿਸ਼ੇਸ਼ ਮੌਕੇ ਤੇ ਚਾਹ ਪਕੌੜਿਆਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਤੇ ਐਨ ਆਰ I Shri Ashok Kumar Bihal, Kulwinder Kaur ਪਤਨੀ ਅਸ਼ੋਕ ਕੁਮਾਰ ਬਿਹਾਲ, ਗੁਰਦੇਵ ਕੌਰ ਲੱਕੀ ਬਿਹਾਲ, ਰਿਟਾਇਰ ਇੰਸਪੈਕਟਰ ਜਸਵੀਰ ਸਿੰਘ, ਸਰਪੰਚ ਦਲਜੀਤ ਸਿੰਘ, ਅਮਰਜੀਤ ਸਿੰਘ ਲੰਬੜਦਾਰ, ਪੰਚ ਸੁਰਿੰਦਰਪਾਲ, ਪੰਚ ਰਾਜੀਵ ਜੋਸ਼ੀ, ਪੰਚ ਬਲਵਿੰਦਰ ਕੌਰ, ਪੰਚ ਜਨਮੋਹਨ ਕੌਰ, ਪੰਚ ਬਿੰਦਰ, ਪੱਤਰਕਾਰ ਅਵਤਾਰ ਚੰਦ, ਪ੍ਰਧਾਨ ਜਸਵਿੰਦਰ ਸਿੰਘ, ਭਜਨ ਠੇਕੇਦਾਰ ਜਗਤਾਰ ਸਿੰਘ, ਸੁਖਵਿੰਦਰ ਸਿੰਘ, ਪਿੰਡ ਵਾਸੀ, ਰਿਸ਼ਤੇਦਾਰ ਹਾਜ਼ਰ ਸਨ।
ਸਤਨਾਮ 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 ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋਊ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰਸ਼ੀ ਪਾਤਸ਼ਾਹ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਜਗ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਰਾਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਸ਼ਹੀਦੋ ਸਿੰਘੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀਆਂ ਦੇ ਚਰਨ ਕਮਲਾਂ ਵਿੱਚ ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਬਾਬਾ ਜੀ ਅਰਦਾਸ ਬੇਨਤੀ ਆਪ ਜੀਆਂ ਦੇ ਮਹਾਵਾਕਾਂ ਅਨੁਸਾਰ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਵੇਖ ਹਰ ਨਾਮ ਦੇਹ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਆਪ ਜੀਆਂ ਦੇ ਦਰ ਘਰ ਦੇ ਪ੍ਰਿਯ ਸੱਚਖੰਡ ਵਾਸੀ ਬਾਪੂ ਸਰਦਾਰ ਪਾਖਰ ਚੰਦ ਜੀ, ਧਰਮ ਪਤਨੀ ਮਾਤਾ ਕੁੰਦਨ ਕੌਰ ਸੱਚਖੰਡ ਵਾਸੀ ਸਮੂਹ ਪਰਿਵਾਰ ਨੇ ਇਕੱਤਰ ਹੋ ਕੇ ਮਹਾਰਾਜ ਆਪ ਜੀਆਂ ਦਾ ਓਟ ਆਸਰਾ ਲੈਂਦੇ ਹੋਏ ਮਹਾਰਾਜ ਨਗਰ ਦਾ ਜੋ ਇਹ ਨਵਾਂ ਗੇਟ ਉਸਾਰੀ ਕੀਤੀ ਸੀ, ਕਿਰਪਾ ਹੋ ਕੇ ਆਪ ਜੀਆਂ ਦੇ ਕ- ਕਿਰਪਾ ਦੇ ਨਾਲ ਇਹ ਕਾਜ ਸੰਪੂਰਨ ਹੋਏ। ਸੋ ਇਹਨਾਂ ਖੁਸ਼ੀਆਂ ਵਿੱਚ ਸਾਰਾ ਪਰਿਵਾਰ ਇਕੱਤਰ ਹੋ ਕੇ ਸ਼ੁਕਰਾਨੇ ਵਿੱਚ ਅਰਦਾਸ ਬੇਨਤੀ ਕਰਾਉਂਦੇ ਹਨ। ਮਹਾਰਾਜ ਜੀ ਪਰਿਵਾਰ ਦੀ ਸੇਵਾ ਲੇਖੇ ਵਿੱਚ ਲਾਉਣੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਇਸ ਵੇਲੇ ਪਰਿਵਾਰ ਵੱਲੋਂ ਮਹਾਰਾਜ ਪ੍ਰਸ਼ਾਦ ਦੇ ਗੱਫੇ ਤੇ ਚਾਹ ਪਕੌੜਿਆਂ ਦੇ ਗੱਫੇ ਹਾਜ਼ਰ ਕੀਤੇ ਗਏ। ਜਿਨ੍ਹਾਂ ਖਿਆ ਸੇਵਾ ਕੀਤੀ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਠ ਚੂਰ ਕਰਨੇ, ਪਰਿਵਾਰ ਦੀਆਂ ਆਸਾਂ ਮੁਰਾਦਾਂ ਸੰਪੂਰਨ ਕਰਨੀਆਂ, ਤੰਦਰੁਸਤੀ ਦਾਤਾਂ ਬਖਸ਼ਿਸ਼ ਕਰਨੀਆਂ, ਸਾਰੇ ਬਿਹਾਲ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਜੀ ਆਪ ਜੀਆਂ ਦਾ ਓਟ ਆਸਰਾ ਲੈ ਕੇ ਮਾਤਾ ਸਲਾਣੀ ਜੀ ਦੇ ਮੰਦਰ ਵਾਸਤੇ ਇੱਕ ਲੱਖ ਰੁਪਈਆ ਹਾਜ਼ਰ ਕੀਤਾ ਹੈ। ਮਹਾਰਾਜ ਕਿਰਪਾ ਕਰਨ ਜੋ ਪੰਚਾਇਤ ਨਗਰ ਇਕੱਤਰ ਹੋ ਕੇ ਮੰਦਰ ਦੇ ਜੋ ਕਾਰਜ ਹਨ ਉਹਨਾਂ ਚੜ੍ਹਦੀ ਕਲਾ ਹੋਵੇ, ਕਾਰਜ ਸੰਪੂਰਨ ਹੋਣ, ਪਰਿਵਾਰ ਦੀ ਸੇਵਾ ਲੇਖੇ ਵਿੱਚ ਲਾਉਣੀ, ਪਰਿਵਾਰ ਦੇ ਕਾਜ ਸੁਹੇਲੜੇ ਕਰਨੇ, ਇਸੇ ਤਰ੍ਹਾਂ ਪਰਿਵਾਰ ਤੋਂ ਆਪਣੇ ਦਰ ਘਰ ਦੀ ਸੇਵਾ ਕਰਾਉਣੀ, ਨਗਰ ਨੂੰ ਨ- ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਵਿਦੇਸ਼ਾਂ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਆਉਣ ਵਾਲੇ ਪਰਿਵਾਰ ਸਮੇਂ ਖੁਸ਼ੀਆਂ ਭਰੇ ਚੜ੍ਹਦੀ ਕਲਾ ਸਮੇਂ ਬਖਸ਼ਿਸ਼ ਕਰਨੇ, ਆਸਾਂ ਮੁਰਾਦਾਂ ਸੰਪੂਰਨ ਕਰਨੀਆਂ, ਬੀਬੀ ਜੀ ਨੂੰ ਦੇਹ ਅਰੋਗਤਾ ਤੰਦਰੁਸਤੀ ਦਾਤ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਂ ਸਰਪੰਚ ਪਿੰਡ ਸੁੰਨੜ ਕਲਾਂ ਤੋਂ ਅਸ਼ੋਕ ਕੁਮਾਰ, ਜੋ ਇਹਨਾਂ ਨੇ ਯਾਦਗਾਰੀ ਗੇਟ ਤੋਂ ਬਹੁਤ ਤਕਰੀਬਨ ਛੇ ਮਹੀਨੇ ਤੋਂ ਕੰਮ ਚੱਲਦਾ ਸੀ, ਜੋ ਅੱਜ ਨੇਪਰੇ ਚੜ੍ਹਿਆ ਤੇ ਉਹਦੀ ਚੜ੍ਹਦੀ ਕਲਾ ਲਈ ਇਹਨਾਂ ਨੇ ਪਿੰਡ ਦੀ ਔਰ ਚੜ੍ਹਦੀ ਕਲਾ ਲਈ ਇੱਥੇ ਅਰਦਾਸ ਕਰਾਈ। ਇਹਨਾਂ ਇਸ ਪਰਿਵਾਰ ਦਾ ਸਾਡੇ ਪਿੰਡ ਲਈ ਬਹੁਤ ਜ਼ਿਆਦਾ ਯੋਗਦਾਨ ਆ। ਸਾਡੇ ਸਕੂਲ ਦਾ ਦੇਖੀਏ ਤੇ ਤਕਰੀਬਨ ਅੱਜ ਅੱਜ ਦੇ ਟਾਈਮ ਦੇ ਵਿੱਚ ਜੋ ਪ੍ਰਾਈਵੇਟ ਅਸੀਂ ਟੀਚਰ ਰੱਖੇ ਆ, ਉਹ ਵੀ ਇਹਨਾਂ ਦੇ ਸਿਰ ਤੇ ਹੀ ਚੱਲਦਾ। ਇਹ ਬੜਾ ਪਰਿਵਾਰ ਜੋ ਵੀ ਆ, ਬਹੁਤ ਵਧੀਆ ਪਰਿਵਾਰ ਆ, ਹੈਲਪਫੁਲ ਪਰਿਵਾਰ ਆ ਔਰ ਸਾਡੇ ਪਿੰਡ ਨਾਲ ਇਹਨਾਂ ਦਾ ਬਹੁਤ ਪਰਿਵਾਰ ਆ। ਇਹ ਹਮੇਸ਼ਾ ਹੀ ਸਾਡੇ ਸੁੰਨੜ ਕਲਾਂ ਪਿੰਡ ਲਈ ਚੜ੍ਹਦੀ ਕਲਾ ਚਾਹੁੰਦੇ ਆ, ਤਾਂ ਹਮੇਸ਼ਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿੱਥੇ ਵੀ ਸਾਡੇ ਨਾਲ ਕਦੇ ਦਿੱਕਤ ਆਉਂਦੀ ਆ, ਉੱਥੇ ਇਹ ਖੜਦੇ ਆ। ਇਹਨਾਂ ਨੇ ਅੱਜ ਹੀ ਇੱਕ ਲੱਖ ਰੁਪਈਆ ਸਕੂਲ ਵਾਸਤੇ ਔਰ ਇੱਕ ਲੱਖ ਰੁਪਈਆ ਸਲਾਣੀ ਮਾਤਾ ਮੰਦਿਰ ਵਾਸਤੇ ਅਰਦਾਸ ਕਰਾਈ ਆ। ਔਰ ਬਾਕੀ ਵੀ ਜਿਹੜੇ ਕੰਮ ਕਦੇ ਅੜੇ ਆ, ਇਹਨਾਂ ਨੇ ਇਹ ਨਾ ਨਹੀਂ ਕੀਤੀ ਵੀ ਜੋ ਵੀ ਲੋੜ ਆ। ਅੱਜ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਥੋੜੇ ਜਿਹਾ ਇੰਟਰਲੋਕ ਲਾ ਦਿਓ, ਇਹਨਾਂ ਨੇ ਇੰਟਰਲੋਕ ਇੱਥੋਂ ਲੈ ਕੇ ਤਕਰੀਬਨ ਬਟਾਲਾ ਰੋਡ ਤੱਕ ਇੰਟਰਲੋਕ ਦੀ ਵੀ ਸੇਵਾ ਕੀਤੀ ਆ। ਮੈਂ ਇਸ ਪਰਿਵਾਰ ਲਈ ਹਮੇਸ਼ਾ ਚਾਹੁੰਦਾ, ਆਪਣੀ ਗ੍ਰਾਮ ਪੰਚਾਇਤ ਵੱਲੋਂ ਔਰ ਪਿੰਡ ਵਾਸੀਆਂ ਵੱਲੋਂ, ਇਹ ਚੜ੍ਹਦੀ ਕਲਾ ਇਹਨਾਂ ਲਈ ਰਹੇ।
ਜੀ, ਮੈਂ ਜੀ ਇੰਸਪੈਕਟਰ ਜਸਵੀਰ ਸਿੰਘ, ਰਿਟਾਇਰਡ ਪੰਜਾਬ ਪੁਲਿਸ, ਪਿੰਡ ਸੁੰਨੜ ਕਲਾਂ। ਅੱਜ ਸੁੰਨੜ ਕਲਾਂ ਨਗਰ ਵਿਖੇ ਇੱਕ ਯਾਦਗਾਰੀ ਗੇਟ ਬਣਾਇਆ ਗਿਆ, ਜੋ ਬਿਹਾਲ ਪਰਿਵਾਰ ਵੱਲੋਂ ਸਵਰਗੀ ਪਾਖਰ ਚੰਦ ਜੀ ਤੇ ਸਵਰਗੀ ਬੀਬੀ ਕੁੰਦਨ ਕੌਰ ਜੀ, ਜੋ ਸਾਡੇ ਪਰਿਵਾਰ ਚੋਂ ਸੀਗੇ, ਸਾਡੇ ਚਾਚਾ ਚਾਚੀ ਜੀ ਸੀਗੇ, ਤੇ ਉਹਨਾਂ ਦੇ ਬੇਟੇ ਅਸ਼ੋਕ ਕੁਮਾਰ ਜੀ, ਨਿਵਾਸੀ ਕੈਨੇਡਾ, ਜਿਨ੍ਹਾਂ ਨੇ ਕਹਿੰਦਾ ਮਤਲਬ ਉਹਨਾਂ ਦੀ ਯਾਦ ਵਿੱਚ ਗੇਟ ਦਾ ਦਾ ਉਸਾਰੀ ਕੀਤੀ ਆ ਤੇ ਅੱਜ ਪੂਰਾ ਕੰਮ ਹੋਣ ਤੇ ਅਹ, ਪਰਿਵਾਰ ਦੀ ਚੜ੍ਹਦੀ ਲਈ ਅਰਦਾਸ ਕਰਾਈ ਆ ਤੇ ਸਾਰਾ ਨਗਰ ਜਿਹੜਾ ਇੱਥੇ ਇਕੱਠਾ ਹੋਇਆ ਆ। ਪਰਿਵਾਰ ਨੂੰ ਇਹਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਪਿੰਡ ਸੁੰਨੜ ਕਲਾਂ, ਜ਼ਿਲ੍ਹਾ ਜਲੰਧਰ, ਤੇ ਮਾਤਾ ਸਲਾਣੀ ਦੇ ਮੰਦਿਰ ਵਾਸਤੇ ਵੀ ਇੱਕ ਲੱਖ ਰੁਪਈਆ ਨਹੀਂ ਇੱਥੇ ਜਿਹੜਾ ਆ ਕਹਿਣ ਦਾ ਮਤਲਬ ਅਨਾਉਂਸ ਕੀਤਾ। ਹਾਂਜੀ।
ਇੰਸਪੈਕਟਰ ਸਾਹਿਬ, ਬਿਹਾਲ ਪਰਿਵਾਰ ਵੱਲੋਂ ਪਹਿਲਾਂ ਵੀ ਜਿਹੜੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਨੇ ਪਿੰਡ ਦੇ ਵਿੱਚ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ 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 ਕਾਫੀ ਦੇਰ ਤੋਂ ਕਹਿਣ ਦਾ ਮਤਲਬ ਸਾਡੇ ਵੱਡੇ ਬ੍ਰਦਰ ਗੁਰਦੇਵ ਚੰਦ ਜੀ ਸਰਪੰਚ ਵੀ ਰਹੇ ਪਿੰਡ ਦੇ ਤੇ ਉਹਨਾਂ ਦੇ ਟਾਈਮ ਤੇ ਵੀ ਕਾਫੀ ਪਿੰਡ ਦੀ ਉਸਾਰੀ ਹੋਈ ਆ ਤੇ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਵਾਸਤੇ ਵੀ ਕਾਫੀ ਇਹਨਾਂ ਨੇ ਸਹਿਯੋਗ ਦਿੱਤਾ ਉੱਥੇ ਦਿਲ ਖੋਲ ਕੇ ਤੇ ਸੇਵਾ ਦਿੱਤੀ ਆ, ਵੱਧ ਚੜ ਕੇ ਕਾਫੀ ਕੀਤੀ ਜਾਣੀ ਬਹੁਤ ਜ਼ਿਆਦਾ, ਤੇ ਪਿੰਡ ਦੇ ਨਗਰ ਲਈ ਵੀ ਕਾਫੀ ਸੇਵਾ ਕੀਤੀ ਆ, ਸਕੂਲ ਲਈ ਵੀ ਕੀਤੀ ਆ, ਹੋਰ ਵੀ ਜਿੱਥੇ ਕਿਸੇ ਨੂੰ ਜ਼ਰੂਰਤ ਹੁੰਦੀ ਆ, ਲੋੜਵੰਦ ਦੀ, ਉਹਦੀ ਵੀ ਸੇਵਾ ਕਰਦੇ ਆ।
ਸੇਵਾ ਪਾਲਕੀ ਵਾਲੇ ਕਰ ਵੀ ਰਹੇ ਨੇ।
ਤੇ ਕਾਫੀ ਪਿੰਡ ਵਾਲੇ ਕਹਿਣ ਦਾ ਮਤਲਬ ਇਹਨਾਂ ਦੀ ਵੀ ਇੱਜ਼ਤ ਮਾਣ ਕਰਦੇ ਆ, ਇਹਨਾਂ ਦਾ ਵੀ ਕਰਦੇ ਆ ਤੇ ਇਹ ਵੀ ਪਰਿਵਾਰ ਪਿੰਡ ਵਾਸਤੇ ਬਹੁਤ ਕੁਝ ਅੱਗੇ ਵੀ ਕਰਨਗੇ ਇਸੇ ਤਰ੍ਹਾਂ।
Thank you.
Jagtar Singh ji, head ਗ੍ਰੰਥੀ ਬਾਬੇ ਸ਼ਹੀਦਾਂ ਸੁੰਨੜ ਕਲਾਂ। ਮੈਂ ਇਸ ਪਰਿਵਾਰ ਬਾਰੇ ਬਹੁਤ ਨਜ਼ਦੀਕ ਤੋਂ ਜਾਣਦਾ, ਕਾਫੀ ਦੇਰ ਇਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਗੁਰਦੇਵ ਚੰਦ ਜੀ, ਜਿਹੜੇ ਕਿ ਪਿੰਡ ਦੇ ਸਰਪੰਚ ਰਹੇ ਨੇ ਦੋ ਵਾਰੀ, ਇੱਕ ਵਾਰੀ ਚੋਣ ਦੇ ਵਿੱਚ ਹੋਏ ਨੇ, ਇੱਕ ਵਾਰੀ ਅੱਧ ਦੇ ਵਿੱਚ ਸਰਪੰਚੀ ਜਿਹੜੀ ਸੀ ਉਹ ਟੁੱਟ ਗਈ ਸੀ, ਉਦੋਂ ਵੀ ਇਹ ਸਰਪੰਚ ਰਹੇ ਨੇ। ਸੋ ਜਦੋਂ ਵੀ ਆ ਕੇ ਉਹਨਾਂ ਨੂੰ ਮਿਲੀਏ ਕਿਸੇ ਵੀ ਪਿੰਡ ਦੇ ਕੰਮ ਬਾਰੇ, ਉਹ ਪਹਿਲ ਦੇ ਤੌਰ ਤੇ ਪਿੰਡ ਦੇ ਕੰਮ ਨੂੰ ਗਿਣਦੇ ਨੇ। ਆਪਣੇ ਘਰ ਦਾ ਕੰਮ ਬੇਸ਼ੱਕ ਉਹਨਾਂ ਦਾ ਵਿੱਚੇ ਰਹਿ ਜਾਵੇ, ਲੇਕਿਨ ਪਿੰਡ ਦੇ ਕੰਮ ਨੂੰ ਪਹਿਲ ਦਿੰਦੇ ਸੀ ਔਰ ਉਸਾਰੀ ਦੇ ਕੰਮ ਬਹੁਤ ਉਹਨਾਂ ਦੇ ਸਮੇਂ ਵਿੱਚ ਹੋਏ, ਹੁਣ ਵੀ ਹੋ ਰਹੇ ਨੇ। ਸੋ ਉਹਨਾਂ ਨੇ ਆਪਣੀ ਮਾਤਾ ਪਿਤਾ ਸ਼੍ਰੀ ਪਾਖਰ ਚੰਦ ਜੀ, ਧਰਮ ਪਤਨੀ ਬੀਬੀ ਕੁੰਦਨ ਕੌਰ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਣੀ ਬਹੁਤ ਸਾਰੀ ਨੇਕ ਕਮਾਈ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਪਿੰਡ ਸੁੰਨੜ ਕਲਾਂ ਦੇ ਵਿੱਚ ਆ ਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੇਟ ਤਿਆਰ ਕੀਤਾ ਗਿਆ, ਜਿਹਦਾ ਅੱਜ ਉਦਘਾਟਨ ਹੋਇਆ, ਜਿਹਦਾ ਸੰਪੂਰਨਤਾ ਹੋਈ ਆ। ਸਾਰੇ ਨਗਰ ਨਿਵਾਸੀ, ਵੀਰ, ਭਰਾ, ਰਿਸ਼ਤੇਦਾਰ, ਅਸ਼ੋਕ ਕੁਮਾਰ ਜੀ ਦੀਆਂ ਭੈਣਾਂ, ਹੋਰ ਸਾਰਾ ਪਰਿਵਾਰ ਜਿੰਨਾ ਵੀ ਇਕੱਤਰ ਹੋ ਕੇ ਆਇਆ ਹੈ, ਐਨ ਆਰ ਆਈ ਵੀਰ ਜਿੰਨੇ ਵੀ ਸਾਡੇ ਆਏ ਨੇ, ਅਸੀਂ ਉਹਨਾਂ ਦਾ ਇਸ ਪਰਿਵਾਰ ਵੱਲੋਂ, ਬਿਹਾਲ ਪਰਿਵਾਰ ਵੱਲੋਂ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ। ਔਰ ਅੱਜ ਹੀ ਇਹਨਾਂ ਨੇ ਅਨਾਉਂਸ ਕੀਤਾ ਕਿ ਮਾਤਾ ਸਲਾਣੀ ਵਾਸਤੇ ਇੱਕ ਲੱਖ ਰੁਪਏ ਦੀ ਅਰਦਾਸ ਜਿਹੜੀ ਉਹ ਕਰਵਾਈ ਗਈ ਹੈ। ਸਕੂਲ ਵਾਸਤੇ ਸਰਪੰਚ ਸਾਹਿਬ ਨੇ ਵੀ ਦੱਸਿਆ, ਜਿਵੇਂ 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 ਵੀ ਸਮਾਂ ਸਮੇਂ ਦੇ ਨਾਲ ਇਹਨਾਂ ਦੇ ਕੋਲ ਪਰਿਵਾਰ ਦੇ ਮਦਦ ਲਈ ਆਈਦਾ, ਜਦੋਂ ਵੀ ਆਉਂਦੇ ਨੇ, ਕਿਉਂਕਿ ਹਰ ਸਾਲ ਇਹਨਾਂ ਦਾ ਇਹ ਨੇਮ ਹੀ ਹੋ ਗਿਆ ਵੀ ਅਸੀਂ ਆਣਾ ਆ। ਤੇ ਬਾਬੇ ਸ਼ਹੀਦਾਂ ਵਾਸਤੇ ਵੀ ਇਹਨਾਂ ਨੇ ਤੇਰਾਂ ਲੱਖ ਰੁਪਏ ਦੀ ਬੱਸ ਜਿਹੜੀ ਪਾਲਕੀ ਵਾਸਤੇ ਉਹ ਸੇਵਾ ਕਰਵਾਈ ਆ। ਹੋਰ ਵੀ ਜਦੋਂ ਵੀ ਆਉਂਦੇ ਨੇ, ਜ਼ਰੂਰ ਇਹ ਸੇਵਾ ਦੇ ਵਿੱਚ ਹਰ ਵੇਲੇ ਤਤਪਰ ਰਹਿੰਦੇ ਨੇ ਪਿੰਡ ਦੀ ਸੇਵਾ ਦੇ ਵਿੱਚ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਾਤਸ਼ਾਹ ਜੀ ਇਸ ਪਰਿਵਾਰ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਪਿੰਡ ਦੇ ਵਿਕਾਸ ਦੇ ਕੰਮਾਂ ਲਈ ਆਪਣੀ ਮਾਇਆ ਦਾ ਯੋਗਦਾਨ ਸਾਡੇ ਚ ਪਾਉਂਦੇ ਰਹਿਣ। ਔਰ ਸਾਰੀਆਂ ਸੰਗਤਾਂ ਦਾ ਇਸ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਸਮੇਂ ਤੇ ਆ ਕੇ ਇਹ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ, ਨਾਲ ਨਾਲ ਪਰਿਵਾਰ ਦੇ ਨਾਲ ਚਾਹ ਪਾਣੀ ਦੀ ਜਿਹੜੀ ਸੇਵਾ ਹੋਣੀ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।